ਹੀਟਰ ਠੀਕ ਨਹੀਂ ਹੈ, ਨਾ, ਬਿਲਕੁਲ ਗਲਤ ਹੈ।
ਜਮੀ ਗਲਤ ਹੈ।
ਹੀਟਰ ਜਾਂ ਅੰਗੀਠੀ ਇੱਕੋ ਜਿਹੇ ਹੁੰਦੇ ਨੇ, ਬੜਾ ਫਰਕ ਨਹੀਂ ਹੁੰਦਾ। ਅੰਗੀਠੀ ਤਾਂ ਬਹੁਤ ਤੇਜ਼ੀ ਨਾਲ ਖੈਰ ਗੈਸਾਂ ਦਿੰਦੀ ਹੈ, ਹੀਟਰ ਹੌਲੀ ਕਰਦਾ, ਆਕਸੀਜਨ ਦੀ ਸ਼ਾਰਟੇਜ ਹੁੰਦੀ ਹੈ, ਏਅਰ ਕੰਡੀਸ਼ਨਿੰਗ ਨਾਲ ਨਹੀਂ ਹੁੰਦੀ।
ਹੁਣ ਇਹ ਕਿਵੇਂ ਪਤਾ ਲੱਗੂਗਾ ਕਿ ਸਾਡਾ AC ਜਿਹੜਾ ਅਸੀਂ ਲਿਆ ਹੈ?
ਨਹੀਂ, ਉਹ ਤੁਹਾਨੂੰ ਦੱਸਣਗੇ ਬਕਾਇਦਾ, ਕੰਪਨੀ ਦੱਸੂ ਵੀ heat and hot and cool ਹੈ ਜੀ ਇਹ।
ਕਿ ਨਹੀਂ ਪਤਾ ਕਰ ਸਕਦੇ?
ਹਾਂ, ਦੇਖੋ ਦੂਜੇ ਜਿਹੜੇ AC ਨੇ ਉਹ ਇਕੱਲੇ ਚਿਲਰ ਨੇ, ਉਹ ਤਾਂ ਠੰਡਾ ਠੰਡਾ ਕਰ ਦੇਣਗੇ, ਹੋਰ ਕੁਛ ਨਹੀਂ ਕਰਨਾ।
ਉਹ ਨਹੀਂ ਉਹ ਕਰਨਾ।
ਹਾਂ, ਜਿੰਨਾ ਟੈਂਪਰੇਚਰ ਮੰਗਿਆ ਲਿਆ ਕੇ ਖੜਾ ਦੇਣਗੇ। ਅਸਲ ਦੇ ਵਿੱਚ ਜਿਹੜੀ ਏਅਰ ਕੰਡੀਸ਼ਨਿੰਗ ਹੈ ਉਹ ਹੈ ਮੌਕੇ ਦੇ ਮੁਤਾਬਕ ਹਵਾ ਦਾ ਬਦਲਾਅ। ਹਰ ਬ੍ਰਾਂਡ ਦੇ ਵਿੱਚ ਇਹ ਆਉਂਦੇ ਨੇ, ਤੁਸੀਂ ਮੰਗੋ ਵੀ ਸਾਨੂੰ ਹੌਟ ਐਂਡ ਕੂਲ ਵਾਲਾ ਚਾਹੀਦਾ ਜੀ। ਜਦੋਂ ਅਸੀਂ ਹੀਟਰ ਲਾਉਂਦੇ ਹਾਂ, ਹੀਟਰ ਦੀਆਂ ਤਾਰਾਂ ਲਾਲ ਸੁਰਖ ਹੋ ਜਾਂਦੀਆਂ ਨੇ, ਹੁੰਦੀਆਂ ਨੇ ਬਿਜਲੀ ਨਾਲ।
ਹਾਂ, ਹੁੰਦੀਆਂ ਨੇ ਬਿਲਕੁਲ।
ਉੱਥੇ ਜਦੋਂ ਕੋਈ ਚੀਜ਼ ਹੀਟ ਤੇ ਆ ਜਾਂਦੀ ਹੈ, ਇੰਨੀ ਹੀਟ ਤੇ ਆ ਜਾਂਦੀ ਹੈ, ਉੱਥੇ ਆਕਸੀਜਨ ਦੀ ਕੰਜੰਪਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਦੂਜੀਆਂ ਗੈਸਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਬਾਹਰਲਾ ਹੈਗਾ 7.1 14.7, ਹਾਂ, ਅੰਦਰ 16.4 ਤੇ ਚਲਾ ਗਿਆ ਇਹ।
ਹਾਂ, ਇਹ 16 ਆ ਤੇ ਅੰਦਰ ਆਪਣਾ 14, ਉਹ ਹਿੱਲ ਵੀ ਰਿਹਾ ਹੈਗਾ।
ਤੇ ਆਹ ਬਿਜਲੀ ਦੀ ਕੰਜੰਪਸ਼ਨ ਆ ਰਹੀ ਹੈ ਹੁਣ, ਇਹ 1100 ਵਾਟ ਜਾਣੀ ਕਿ 1 ਕਿਲੋ ਵਾਟ ਖਾ ਰਿਹਾ ਹੈ। ਹੁਣ ਮੈਂ ਤੁਹਾਡੇ ਠੰਡ 'ਚ ਆਇਆ ਕਰਕੇ 24 ਦੀ ਡਿਮਾਂਡ ਕੀਤੀ ਹੋਈ ਹੈ ਵੀ ਬਸ ਆਪਾਂ 2 ਮਿੰਟ ਦਾ ਟਾਈਮ ਦਿਓ, 2 ਮਿੰਟ ਦੇ ਵਿੱਚ ਇਹ ਤੁਹਾਨੂੰ ਦੱਸ ਦੂ ਵੀ ਇਹਦੀ ਜਿਹੜੀ ਡਿਮਾਂਡ ਹੈ ਕਿੰਨੇ ਤੇ ਆ ਗਈ।
ਬਿਲਕੁਲ। ਹਾਂ, ਅੱਛਾ। ਫਿਰ ਇਹਦੇ ਵਿੱਚ ਜਿਹੜੀ ਬਿਜਲੀ ਖਪਤ ਹੈ, ਉਹ ਖਪਤ ਜਿਹੜੀ ਜ਼ਿਆਦਾ ਹੋ ਰਹੀ ਹੈ ਜਾਂ ਘੱਟ ਹੁੰਦੀ ਹੈ ਜਾਂ ਉਸ ਦੇ ਮੁਕਾਬਲੇ ਹੀ ਹੁੰਦੀ ਆ?
ਹਾਂ, ਨਹੀਂ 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 ਨਹੀਂ, ਹੀਟਰਾਂ ਦੇ ਮੁਕਾਬਲੇ ਘੱਟ ਹੈ। ਮੈਂ 21 ਤੇ ਸੈੱਟ ਕੀਤਾ ਸੀ ਤੇ ਨਾਲ ਹੀ ਦਿਖਾਇਓ ਟਾਈਮ ਪੀਸ ਦੇ ਹੇਠਾਂ ਲੱਗਿਆ 20 ਡਿਗਰੀ ਟੈਂਪਰੇਚਰ ਆਇਆ ਹੋਇਆ ਕਮਰੇ ਦਾ।
ਹਾਂ, ਉੱਥੇ 20 ਡਿਗਰੀ ਆਇਆ ਹੋਇਆ ਟੈਂਪਰੇਚਰ
ਇਹਨੇ ਕਿਹਾ ਵੀ ਇਹ ਪੂਰਾ ਟੈਂਪਰੇਚਰ ਜਿੰਨਾ ਹੈਗਾ ਠੀਕ ਹੈ,
ਕਿ ਠੀਕ ਹੈ, ਉਹਨੇ ਤਾਂ ਹੀ ਉੱਥੇ ਕੱਟ ਕਰਤਾ ਕਿ ਹੁਣ ਓਕੇ ਆ, ਜਿੰਨਾ ਟੈਂਪਰੇਚਰ ਰਿਕੁਆਇਰਮੈਂਟ ਆ ਉਨੀ ਮੈਂ ਪੂਰੀ ਕਰਤੀ ਆ।
ਇਹਨੇ ਬਦਲ। ਜੇ ਹੁਣ ਆਪਾਂ ਇਹਨੂੰ ਵਧਾ ਦਾਂਗੇ ਵੀ ਸਾਨੂੰ 22 ਟੈਂਪਰੇਚਰ ਚਾਹੀਦਾ, ਤਾਂ ਇਹਨੇ ਕੰਮ ਕਰ ਦੇਣਾ।
ਹੁਣ
ਜੇ ਆਪਾਂ ਬਾਹਰ ਮੰਨ ਲਓ ਹੈਗਾ 10, ਆਪਾਂ ਇਹਦੇ ਕਰ ਦੋ 5, ਠੀਕ ਹੈ ਨਾ, ਬਾਹਰਲਾ 5 ਕਰ, ਤਾਂ ਇਹਨੇ ਨਾਲ ਨਾਲ ਪੁੱਠਾ ਹੋ ਜਾਣਾ, ਫਿਰ ਅੰਦਰ ਠੰਡੀ ਹਵਾ ਆਉਣੀ ਸ਼ੁਰੂ ਹੋ ਜਾਣੀ ਹੈ, ਫਿਰ ਬਰਫ਼ ਜਮਾ ਲੈ।
ਹਾਂ, 5 ਕਰ ਦੋ। ਹਾਂ।
ਮੰਨ ਲਿਆ ਹੁਣ ਆਪਾਂ ਇੱਥੇ 20 ਹੈ, ਇਹਨੂੰ ਆਪਾਂ ਹੁਣ 16 ਦੇ ਕਰ ਦਿੰਦੇ, 16 ਤਾਂ ਹੋਊ, ਇਹਦੇ ਨਾਲ ਹੀ ਠੰਡੀ ਹਵਾ ਮਾਰਨੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਇਹਦੇ ਮੁਤਾਬਕ ਇੱਥੇ 16 ਕਰਨਾ ਹੈ। ਇਹ ਜਿਵੇਂ ਮਰਜ਼ੀ ਕਰੇ, ਇਹਨੂੰ ਤੱਤੀ ਕਰੇ, ਠੰਡੀ ਕਰੇ, ਜੋ ਮਰਜ਼ੀ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੁਸੀਂ ਮੈਨੂੰ ਵੇਖ ਰਹੇ ਹੋ ਕਿ ਮੈਂ ਇੱਕ ਬੇਸ਼ੱਕ ਬੰਦ ਕਮਰੇ ਦੇ ਵਿੱਚ ਬੈਠਾ, ਟੋਪੀ ਲਾਈ ਹੋਈ ਹੈ, ਮਫਲਰ ਵੀ ਪਾਇਆ ਹੋਇਆ, ਮੋਟੀ ਜੈਕਟ ਪਾਈ ਹੋਈ ਹੈ। ਠੰਡ ਬਹੁਤ ਹੈ। ਠੰਡ ਦੇ ਮੌਸਮ ਦੇ ਵਿੱਚ ਬੰਦਾ ਸਭ ਤੋਂ ਪਹਿਲਾਂ ਘਰੇ ਆ ਕੇ ਆਉਂਦਾ ਨਾ ਜਦੋਂ, ਸਭ ਤੋਂ ਪਹਿਲਾਂ ਹੀਟਰ ਕੋਲ ਨੂੰ ਭੱਜਦਾ ਕਿ ਹੀਟਰ ਕੋਲ ਨੂੰ ਜਾਈਏ, ਹੀਟਰ ਕੋਲ ਬਹਿ ਜਾਈਏ, ਅੱਗ ਸੇਕ ਲਈਏ ਭੋਰਾ। ਪਰ ਜਿਸ ਆਫਿਸ ਦੇ ਵਿੱਚ ਤੁਸੀਂ ਜਾਣਦੇ ਹੋ ਇਹ ਲੋਕੇਸ਼ਨ ਕਿੱਥੇ ਆ, ਤੇ ਜਿਹੜੇ ਸ਼ਖਸ ਮੇਰੇ ਨਾਲ ਬੈਠੇ ਨੇ ਉਹਨਾਂ ਦਾ ਨਾਮ ਜੈ ਸਿੰਘ ਧੂਰੀ ਜੀ ਹੈ। ਤੇ ਦੂਜੀ ਸਭ ਤੋਂ ਬੜੀ ਗੱਲ ਇਹ ਹੈ ਕਿ ਇਸ ਕਮਰੇ ਦੇ ਵਿੱਚ AC ਚੱਲ ਰਿਹਾ ਹੈ। ਆਪਾਂ ਜਾਣਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ AC ਚੱਲ ਵੀ ਰਿਹਾ ਤੇ ਇਹ AC ਕਿਵੇਂ ਚੱਲ ਰਿਹਾ? ਕਹਿੰਦੇ ਨੇ ਕਿ ਜਿਵੇਂ ਜ਼ਹਿਰ ਨੂੰ ਜ਼ਹਿਰ ਕੱਢਦਾ, ਲੋਹੇ ਨੂੰ ਲੋਹਾ ਕੱਢਦਾ, ਇਹਨਾਂ ਦਾ ਮੰਨਣਾ ਇਹ ਹੈ ਕਿ ਠੰਡ ਨੂੰ ਠੰਡ ਕੱਢਦੀ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਜੀ
ਇਹ ਜਿਹੜੀ ਗੱਲ ਆ, ਇਹ ਕਨਸੈਪਟ ਬਹੁਤ ਜਾਣੀ ਮੇਰੀ ਨਜ਼ਰ 'ਚ ਤਾਂ ਇਹ ਪਹਿਲੀ ਵਾਰ ਆਇਆ।
ਜੀ।
ਮੈਂ ਤਾਂ ਟੋਪੀ ਲੈ ਕੇ ਆਇਆ ਸੀਗਾ, ਬਾਹਰ ਜਾ ਕੇ ਮੈਂ ਕਿਹਾ ਬਾਈ ਠੰਡ ਬਹੁਤ ਆ। ਮੈਂ ਤੁਹਾਡੇ ਕੈਬਨ ਦੇ ਜਦੋਂ ਅੰਦਰ ਜਾਂਦਾ ਆ ਤਾਂ ਇਹ ਦਿਖਦਾ ਕਿ AC ਲਾਈ ਤੁਸੀਂ ਬੈਠੇ ਹੋ। ਇਹ ਕਿਵੇਂ ਕਨਸੈਪਟ ਹੋ ਗਿਆ ਜੀ?
ਇਹ ਜੀ ਅਸਲ 'ਚ ਏਅਰ ਕੰਡੀਸ਼ਨ ਹੈ। ਇਹ ਗੱਲ ਤਾਂ ਹੈਗਾ ਹੁਣ ਕਲੇਸ਼ ਵਾਲੀ, ਲੋਕ ਕਹਿਣਗੇ ਵੀ ਫਿਰ ਅਸੀਂ ਕੀ ਲਾਇਆ। ਜਿਹੜੇ ਘਰਾਂ 'ਚ ਲੱਗੇ ਨੇ ਉਹ ਏਅਰ ਕੰਡੀਸ਼ਨਰ ਨਹੀਂ ਹੈਗੇ, ਉਹ ਚਿਲਰ ਨੇ। ਏਅਰ ਕੰਡੀਸ਼ਨਿੰਗ ਦਾ ਮਤਲਬ ਸਮਝੋ, ਏਅਰ ਕੰਡੀਸ਼ਨ ਹੁੰਦੀ ਹੈ ਜੋ ਸਾਡੇ ਅਨੁਕੂਲ ਆਪਣੇ ਟ੍ਰੇਨ 'ਤੇ ਲਿਖਿਆ, ਹਾਂ ਟ੍ਰੇਨ 'ਤੇ ਲਿਖਿਆ ਤਾਂ ਵਾਤਾਨੁਕੂਲ।
ਵਾਤਾਨੁਕੂਲਿਤ ਕਿਹਾ ਜਾਂਦਾ। ਹਾਂ ਹਾਂ,
ਮਤਲਬ ਕੀ ਹੈ ਵੀ ਜੋ ਸਾਨੂੰ ਇਨਸਾਨ ਨੂੰ ਟੈਂਪਰੇਚਰ ਰਿਕੁਆਇਰਡ ਹੈ, ਜਿੰਨਾ ਚਾਹੀਦਾ, ਉਹਦੇ ਮੁਤਾਬਕ ਟੈਂਪਰੇਚਰ ਮਿਲੂਗਾ। ਤੁਸੀਂ ਅੱਜ ਕੱਲ੍ਹ ਟ੍ਰੇਨ 'ਚ ਚੜ੍ਹੋ, AC coach 'ਚ, ਤੁਹਾਨੂੰ ਨਿੱਘਾ ਮਿਲੂ, ਅਤੇ ਸਰਦੀਆਂ ਆਪਣੇ ਗਰਮੀਆਂ ਦੇ ਵਿੱਚ ਠੰਡਾ ਮਿਲੂ।
ਹੂੰ, ਠੰਡਾ ਮਿਲੂ।
ਇੱਕ ਗੱਲ ਹੋਰ, ਤੁਸੀਂ ਅੱਜ ਕੱਲ੍ਹ ਦੇ ਦਿਨਾਂ 'ਚ ਫਲਾਈਟ ਚੜ੍ਹ ਜਾਓ ਦਿੱਲੀ ਤੋਂ, ਪੂਰੀ ਠੰਡ ਹੈ, ਤੁਸੀਂ ਜਹਾਜ਼ 'ਚ ਜਾਓਗੇ ਨਿੱਘਾ।
ਹੂੰ
ਅਤੇ ਜਦੋਂ ਤੁਸੀਂ ਬੰਬੇ ਪਹੁੰਚੋਗੇ, ਬੰਬੇ ਪਹੁੰਚ ਕੇ ਤੁਹਾਨੂੰ ਤਾਂ ਇਹ ਵੀ ਹੁਣ ਉੱਥੇ ਜਾ ਕੇ ਤਾਂ ਠੰਡ ਜਾਂ ਗਰਮੀ ਕੁਛ ਤਾਂ ਹੋਊਗੀ।
ਹੂੰ, ਹਾਂ,
ਬਾਹਰ ਜਾ ਕੇ ਜਦੋਂ ਤੁਸੀਂ ਜਹਾਜ਼ 'ਚੋਂ ਨਿਕਲੋਗੇ, ਤੁਹਾਨੂੰ ਐਂ ਪਤਾ ਲੱਗੂ ਵੀ ਜਹਾਜ਼ ਅੰਦਰੋਂ ਇੰਨਾ ਠੰਡਾ ਹੈ, ਬਾਹਰ ਗਰਮੀ ਹੈ। ਟੈਂਪਰੇਚਰ ਬਦਲਦੇ ਤਾਂ ਤੁਹਾਨੂੰ ਪਤਾ ਨਹੀਂ ਲੱਗਿਆ।
ਹੂੰ,
ਇਹ ਹੁੰਦੀ ਹੈ air conditioning.
Air conditioning.
ਹਾਂ, ਏਅਰ ਕੰਡੀਸ਼ਨ ਦਾ ਮਤਲਬ ਇੱਕੋ ਹੀ ਟੈਂਪਰੇਚਰ ਸੈੱਟ, ਜੋ ਅਸੀਂ ਉਹ ਤੋਂ ਟੈਂਪਰੇਚਰ ਮੰਗ ਲਿਆ। ਅੱਜ ਕੱਲ੍ਹ ਹੁਣ ਬਾਹਰ ਕਿੰਨਾ ਹੈ? 5।
5,
ਗਰਮੀਆਂ 'ਚ ਕਿੰਨਾ ਹੁੰਦਾ ਹੈ? 35 ਜਾਂ 40।
40। ਹੂੰ
ਜਿਹੜਾ ਇਨਸਾਨ ਸਹੀ ਮਾਇਨੇ 'ਚ ਟੈਂਪਰੇਚਰ ਵਧੀਆ ਪਸੰਦ ਕਰਦਾ ਉਹ ਹੁੰਦਾ 25 ਜਾਂ 26 ਦਾ।
ਹੂੰ,
ਹੁਣ 28 ਦਾ ਚਾਹੀਦਾ, ਪਰ 25 ਜਾਂ 26 ਦਾ ਟੈਂਪਰੇਚਰ ਬੰਦਾ ਕਹਿੰਦਾ ਵੀ ਇਹ ਹੋਵੇ ਤਾਂ ਬੜਾ ਨਜ਼ਾਰਾ ਹੈ।
ਹਾਂ, ਬਿਲਕੁਲ।
ਠੀਕ। ਜਿਹੜੀਆਂ ਏਅਰ ਕੰਡੀਸ਼ਨ ਮਸ਼ੀਨਾਂ ਹੁੰਦੀਆਂ ਨੇ, ਇਹ ਆਟੋਮੈਟਿਕ ਮੋਡ ਹੁੰਦਾ ਇਹਨਾਂ ਦਾ। ਜੇ ਬਾਹਰ ਗਰਮੀ ਜ਼ਿਆਦਾ ਪੈ ਰਹੀ ਹੈ ਤਾਂ ਗੈਸ ਦਾ ਸਾਈਕਲ ਚੱਲਦਾ, ਤਾਂ ਜਿਹੜੀ ਗੈਸ ਹੈ ਉਹ ਕਮਰੇ ਦੇ ਵਿੱਚੋਂ ਗਰਮੀ ਕੱਢ ਕੇ ਬਾਹਰ ਦੇ ਵਾਤਾਵਰਨ ਨੂੰ ਛੱਡਦੀ ਰਹਿੰਦੀ ਹੈ।
ਛੱਡਦੇ ਰਹਿੰਦੇ। ਹੂੰ
ਹੁਣ ਆਪਾਂ ਕਹਿੰਦੇ ਵੀ ਠੰਡ ਕੀ ਹੈ,
ਹੂੰ,
ਫਿਰ ਜੇ ਉਹਨੇ ਇੱਥੋਂ ਚੱਕਿਆ ਕਿਵੇਂ?
ਚੱਕਿਆ ਕੀ ਮੈਂ? ਹਾਂ,
ਉਹ ਤਾਂ ਠੰਡ ਕਿਹਾ ਜਾਂਦਾ ਹੈ ਐਬਸੈਂਟ ਆਫ ਹੀਟ, ਗਰਮੀ ਦੀ ਗੈਰ ਹਾਜ਼ਰੀ। ਜਿੱਥੇ ਗਰਮੀ ਹੈ ਨਹੀਂ ਉੱਥੇ ਆਪੇ ਠੰਡ ਹੈ, ਠੀਕ ਹੈ ਨਾ।
ਗੈਰ ਹਾਜ਼ਰੀ ਦੇ ਵਿੱਚ ਠੰਡ, ਉੱਥੇ ਠੰਡ ਹੈ। ਹੂੰ
ਉਹ ਉੱਥੋਂ ਗਰਮੀ ਚੱਕ ਕੇ ਲੈ ਜਾਂਦਾ, ਗਰਮੀ ਬਾਹਰ ਛੱਡਤੀ, ਅੰਦਰ ਠੰਡਾ ਹੋ ਗਿਆ।
ਹੂੰ, ਅੰਦਰ ਠੰਡ ਹੋ ਗਈ।
ਹੁਣ ਉਹ ਮਸ਼ੀਨ ਚੱਲ ਰਹੀ ਹੈ, ਅਤੇ ਜਦੋਂ ਜਿਹੜੀ ਅੱਜ ਕੱਲ੍ਹ ਮਸ਼ੀਨਾਂ ਨੇ, ਜਿਵੇਂ ਹੁਣ 35 ਤੋਂ ਟੈਂਪਰੇਚਰ ਮੰਨ ਲਓ ਬਾਹਰੋਂ ਆਉਂਦਾ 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 ਹੇਠਾਂ 25 'ਤੇ ਆ ਗਿਆ, ਅੰਦਰੋਂ 25 ਦੀ ਡਿਮਾਂਡ ਹੈ, ਉਸ ਟਾਈਮ AC ਬੰਦ ਖੜ੍ਹਾ ਹੋ ਜਾਊ, ਵੀ ਨਹੀਂ ਚੱਲਣਾ, ਕਿਉਂਕਿ ਟੈਂਪਰੇਚਰ ਜਿੰਨਾ ਚਾਹੀਦਾ ਉਹਦਾ ਸੈੱਟ ਹੈ।
25 ਤੱਕ ਆ ਗਿਆ। ਹੂੰ ਹੂੰ, ਟੈਂਪਰੇਚਰ ਔਨ ਸੈੱਟ ਹੈ।
ਹੁਣ ਬਾਹਰ ਟੈਂਪਰੇਚਰ ਘਟਣਾ ਸ਼ੁਰੂ ਹੋ ਗਿਆ, ਜਿਹੜਾ ਹਾਲ ਅੱਜ ਹੈ, ਤਾਂ ਉੱਥੇ ਕੀ ਕਰਦਾ ਉਹ ਗੈਸ ਦਾ ਸਰਕਲ ਪੁੱਠਾ ਕਰ ਲੈਂਦਾ।
ਹੂੰ,
ਜਿਹੜੇ ਜਿੰਨੀ ਕੁ ਆਪਾਂ ਨੂੰ ਤੈਨੂੰ ਲੱਗ ਰਿਹਾ ਵੀ ਬਾਹਰ ਠੰਡ ਹੈ, ਤੁਹਾਨੂੰ ਇਹਨਾਂ ਪਤਾ ਵੀ ਬਾਹਰ ਕਿੰਨੀ ਕੁ ਗਰਮੀ ਹੈ, ਉਹ ਗਰਮੀ ਤੋਂ ਲਿਆ ਕੇ ਗਰਮੀ ਮਿਲ ਰਹੀ ਹੈ।
ਅੱਛਾ, ਇਹ ਹੁਣ ਬਾਹਰਲੀ ਹੀਟ ਨੂੰ ਅੰਦਰ ਆ ਰਹੀ ਹੈ।
ਇਹ ਬਾਹਰਲੀ ਗਰਮੀ ਅੰਦਰ ਆ ਰਹੀ ਹੈ ਜੀ।
ਅੱਛਾ, ਤਾਂ ਹੀ ਮੈਂ ਜਦੋਂ ਇਹਦੇ ਨੀਚੇ ਬੈਠਾ ਆ, ਇਹ ਗਰਮ ਬਲੋਰ ਗਰਮ ਹਵਾ ਮਾਰ ਰਿਹਾ ਹੈ।
ਹਾਂ, ਇਹਨੂੰ ਆਟੋਮੈਟਿਕ ਮੋਡ ਤੇ ਹੈ। ਹੁਣ ਬਾਹਰੋਂ ਇੱਕਦਮ ਟੈਂਪਰੇਚਰ ਵੱਧ ਜੇ ਤੇ ਇਹ ਨਾਲ ਦੀ ਨਾਲ ਇਹਨੇ ਪੁੱਠਾ ਹੋ ਜਾਣਾ। ਇਹ ਹੁੰਦੇ ਨੇ ਏਅਰ ਕੰਡੀਸ਼ਨ। ਜਿਹੜੀ ਦੁਨੀਆ ਆਮ ਲਵਾਈ ਜਾਂਦੀ ਹੈ, AC ਕਿੰਨੇ ਦਾ, 20,000 ਦਾ AC ਕਿੰਨੇ ਦਾ, 30,000 ਦਾ, ਉਹ ਚਿਲਰ ਨੇ।
ਇਹ ਤੁਸੀਂ ਇਹ ਗੱਲ ਇੱਕ ਨਾ, ਤੁਸੀਂ ਜਦੋਂ ਗੱਲ ਇਹ ਆਖ ਦਿੰਦੇ ਹੋ ਨਾ, ਹੋਰ ਕੰਪਨੀਆਂ ਨੂੰ ਬਿਪਤਾ ਪੈ ਜਾਂਦੀ ਆ।
ਨਹੀਂ, ਇਹ ਸਾਰੀਆਂ ਕੰਪਨੀਆਂ ਨੂੰ ਪਤਾ, ਬਿਪਤਾ ਕਿਸੇ ਨੂੰ ਨਹੀਂ ਹੈਗੀ। ਇੱਥੇ ਇਹ ਹੈ ਵੀ ਜਿਹੋ ਜਿਹਾ ਖਵਾ ਉਹਨਾਂ ਨੇ ਖਵਾਈ ਜਾਓ, ਜਿਹਦੇ ਖਾਂਦੀ ਹੈ ਪਬਲਿਕ, ਜੋ ਕੁਛ ਲੈਂਦੀ ਹੈ ਲਈ ਜਾਓ, ਜਾਂ ਪਤਾ ਹੀ ਨਹੀਂ ਕਿਸੇ ਨੂੰ।
ਇਹਦੇ ਵਿੱਚ ਫਿਰ
ਇਹ ਚੀਜ਼ਾਂ ਇਹ ਅੱਜ ਦਾ ਨਹੀਂ ਆਉਂਦਾ, ਇਹ ਜਿੱਦਾਂ ਦੀ ਏਅਰ ਕੰਡੀਸ਼ਨਿੰਗ ਚਾਲੂ ਹੋਈ ਹੈ ਉਦੋਂ ਤੋਂ ਆਉਂਦਾ ਸਿਸਟਮ।
ਇਹ ਸਿਸਟਮ ਉਦੋਂ ਤੋਂ ਆਉਂਦਾ ਹੈ।
ਉਦੋਂ ਤੋਂ ਹੀ ਆਉਂਦਾ। ਇਹ 'ਚ ਹੀਟਰ ਨਹੀਂ ਲਾਇਆ ਜਾਂਦਾ। ਹੀਟਰ ਦੇ ਆਪਦੇ ਬਹੁਤ ਨੁਕਸਾਨ ਨੇ। ਹੀਟਰ ਜਿੰਨੀ ਬਿਜਲੀ ਫੂਕਦਾ ਤੇ ਉਹਦੇ ਮੁਤਾਬਕ ਜਿਹੜੀ ਗਰਮੀ ਪੈਦਾ ਕਰਦਾ ਬਿਜਲੀ ਫੂਕ ਕੇ, ਉਨੀ ਬਿਜਲੀ 'ਚ ਇਹਦੀ ਘੱਟੋ ਘੱਟ ਦੁੱਗਣੀ ਤੋਂ ਵੀ ਜ਼ਿਆਦਾ ਹੀਟ ਹੁੰਦੀ ਹੈ।
ਪਰ ਸਰ, ਇਹਦੇ ਵਿੱਚ ਇੱਕ ਮੇਰਾ ਸਵਾਲ ਇਹ ਜ਼ਰੂਰ ਹੋਊਗਾ, ਹੁਣ ਜਿਵੇਂ ਇਹ ਬਲੋਰ ਹੈ, ਬਲੋਰ ਦਾ ਹਵਾ ਮਾਰ ਰਿਹਾ, ਇਹ ਗਰਮ ਹਵਾ ਮਾਰ ਰਿਹਾ।
ਹਾਂ, ਗਰਮ ਹੈ।
ਆਪਾਂ ਇਹ ਆਖ ਦਿੰਦੇ ਹੁੰਦੇ ਹਾਂ ਕਿ ਕਿਸੇ ਬੰਦ ਕਮਰੇ ਦੇ ਵਿੱਚ ਬਲੋਰ ਵਾਲਾ ਹੀਟਰ ਲਾਣਾ ਉਹ ਸਹੀ ਨਹੀਂ ਹੁੰਦਾ, ਹਾਂ,
ਮਾੜਾ ਹੁੰਦਾ ਹੈ। ਬਿਲਕੁਲ ਮਾੜਾ ਹੁੰਦਾ ਹੈ। ਉੱਥੇ ਮਾੜਾ ਕਿਉਂ ਹੈ? ਜਦੋਂ ਅਸੀਂ ਹੀਟਰ ਲਾਉਂਦੇ ਹਾਂ, ਹੀਟਰ ਦੀਆਂ ਤਾਰਾਂ ਲਾਲ ਸੁਰਖ ਹੋ ਜਾਂਦੀਆਂ ਨੇ।
ਹਾਂ, ਹੁੰਦੀਆਂ ਨੇ ਬਿਲਕੁਲ।
ਹੁੰਦੀਆਂ ਨੇ ਬਿਜਲੀ ਨਾਲ। ਉੱਥੇ ਜਦੋਂ ਕੋਈ ਚੀਜ਼ ਹੀਟ ਤੇ ਆ ਜਾਂਦੀ ਹੈ, ਇੰਨੀ ਹੀਟ ਤੇ ਆ ਜਾਂਦੀ ਹੈ, ਉੱਥੇ ਆਕਸੀਜਨ ਦੀ ਕੰਜੰਪਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਦੂਜੀਆਂ ਗੈਸਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਜਿਹੜੀਆਂ ਮਨੁੱਖ ਲਈ ਹਾਨੀਕਾਰਕ ਹੁੰਦੀਆਂ ਨੇ।
ਹੁਣ ਜਿਵੇਂ ਇਹ ਜਿਹੜੀ ਹਵਾ ਮਾਰ ਰਿਹਾ ਹੈ,
ਹਾਂ, ਇਹਦੇ ਕੋਲ ਇੱਥੇ ਕੋਈ ਚੀਜ਼ ਬਰਨ ਨਹੀਂ ਹੋ ਰਹੀ, ਕੁਛ ਵੀ ਨਹੀਂ ਜਲ ਰਿਹਾ। ਇਹ ਸਿਰਫ ਵਾਤਾਵਰਨ ਚੋਂ ਗਰਮੀ ਐ ਉਹਨੂੰ ਵੀ ਉੱਥੋਂ ਕੱਢ ਕੇ ਲਿਆ ਕੇ ਨਿਚੋੜ ਕੇ ਸਾਨੂੰ ਇੱਥੇ ਦੇ ਦਿੰਦਾ ਵੀ ਇਹ ਚੱਕੋ। ਜੇ ਬਾਹਰ -10 ਡਿਗਰੀ ਵੀ ਚਲਾ ਜਾਵੇ ਇਹ ਤਾਂ ਵੀ ਇੱਥੇ ਹੀਟ ਦੇ ਜਾਊਗਾ। ਇਹ ਬਾਹਰਲੇ ਮੌਸਮ ਚੋਂ ਗਰਮੀ ਕੱਢ ਕੇ ਇੱਥੇ ਲਿਆਉਂਦਾ। ਜੇ ਹੁਣ ਤੁਸੀਂ ਬਾਹਰਲੇ ਜਾਲੀਆਂ ਤੇ ਜਾ ਕੇ ਦੇਖੋ, ਉਹ ਤੇ ਬਰਫ਼ ਜੰਮਣ ਵਾਲੀ ਹੋਈ ਪਈ ਹੈ।
ਅੱਛਾ,
ਇਹ ਏਅਰ ਕੰਡੀਸ਼ਨਰ ਹੈ, ਚਿਲਰ ਨਹੀਂ ਹੈ
ਫਿਰ ਇਹ ਜਿਵੇਂ ਇਹ ਗੱਲ ਆ ਜਾਂਦੀ ਹੈ ਕਿ ਹੁਣ 6 ਮਹੀਨੇ ਬਾਅਦ ਹੀ AC ਚੱਲੂਗਾ, ਆਪਾਂ ਤਾਂ ਉਹਦੇ ਉੱਤੇ ਕਵਰ ਪਾ ਕੇ ਉਹਨੂੰ ਬੰਦ ਕਰ ਦਿੰਦੇ ਆ।
ਨਾ। ਦੇਖੋ ਜੀ, ਗੱਲ ਹੈ, ਮੈਂ ਬਾਹਲੀ ਵਕਾਲਤ ਨਹੀਂ ਕਰਦਾ ਏਸੀਆਂ ਦੀ, ਪਰ ਉਮਰ ਦਾ ਇੱਕ ਦੌਰ ਹੈ, ਦੂਜੀ ਗੱਲ ਦਫ਼ਤਰ ਹੈ, ਆਏ ਗਏ ਆਉਂਦੇ ਨੇ। ਸਾਡਾ AC 12 ਮਹੀਨੇ 30 ਦਿਨ ਚੱਲਦਾ ਹੈ, ਪੂਰਾ ਸਾਲ।
12 ਮਹੀਨੇ 30 ਦਿਨ ਪੂਰਾ ਸਾਲ ਚੱਲਦਾ।
30 ਦਿਨ ਹੀ ਚੱਲਦਾ, ਹਾਂ, ਪੂਰਾ ਸਾਲ ਚੱਲਦਾ, ਆਟੋਮੈਟਿਕ ਮੋਡ ਤੇ ਹੈ। ਹੁਣ ਜਦੋਂ ਤੁਸੀਂ ਆਏ ਹੋ ਤੇ ਮੈਂ ਦਰਸ਼ਕਾਂ ਨੂੰ ਦੱਸਦਾ ਵੀ ਯਾਰ ਜਵਾਨ ਮੇਰੇ ਕੋਲੇ ਆਇਆ, ਇਹ ਠੰਡਾ, ਮੈਂ ਕਿਹਾ ਵੀ ਤੂੰ ਮੇਰੇ ਕੈਬਨ 'ਚ ਚੱਲ, ਉੱਥੇ AC ਲੱਗਿਆ ਹੋਇਆ। ਕਹਿੰਦਾ ਵੀ ਮੈਂ ਹੁਣ ਬਰਫ਼ 'ਚ ਥੋੜ੍ਹਾ ਜੰਮਣਾ।
ਹਾਂ ਬਿਲਕੁਲ, ਇਹੀ ਗੱਲ ਹੋਈ ਸੀ ਜਦੋਂ ਮੈਂ ਆਇਆ।
ਇਹੀ ਗੱਲ, ਪਰ ਮੈਂ ਇਹਨੂੰ ਕਿਹਾ ਨਹੀਂ, AC ਚੱਲਦਾ।
ਹਾਂ,
ਔਰ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਦਾ ਨਾ, ਮੈਂ ਇਹਦੀ ਕੰਜੰਪਸ਼ਨ ਹੈ ਬਿਜਲੀ ਦੀ, ਤੁਸੀਂ ਹੁਣ ਬਹੁਤ ਜ਼ਿਆਦਾ ਮੈਂ ਡਿਮਾਂਡ ਰੱਖੀ ਹੈ, ਕਿਉਂਕਿ ਜਦ ਇਹ ਜਵਾਨ ਆਇਆ ਤਾਂ ਟੈਂਪਰੇਚਰ ਕਮਰੇ ਦਾ ਸੀਗਾ 9 ਟੈਂਪਰੇਚਰ ਸੀ।
9।
ਤੇ ਹੁਣ ਬਲਕਿ ਨਾਲ ਟੈਂਪਰੇਚਰ ਬਾਹਰਲਾ ਵੀ ਹਿੱਲ ਰਿਹਾ, ਬਾਹਰਲਾ ਹੈਗਾ 7.1, 14.7।
ਹੋ ਗਿਆ। ਹਾਂ, ਇਹ 16 ਆ ਤੇ ਅੰਦਰ ਆਪਣਾ 14, ਉਹ ਹਿੱਲ ਵੀ ਰਿਹਾ ਹੈਗਾ।
ਹਾਂ, ਅੰਦਰ 16.4 ਤੇ ਚਲਾ ਗਿਆ ਇਹ। ਤੇ ਆਹ ਬਿਜਲੀ ਦੀ ਕੰਜੰਪਸ਼ਨ ਆ ਰਹੀ ਹੈ। ਹੁਣ ਇਹ 1100 ਵਾਟ, ਜਾਣੀ ਕਿ 1 ਕਿਲੋ ਵਾਟ ਖਾ ਰਿਹਾ ਹੈ। ਇਹ ਜੇ ਆਪਾਂ, ਹਾਂ, ਅਗਰ ਆਪਾਂ ਹੁਣੇ ਇੱਥੇ ਬੈਠੇ ਬੈਠੇ ਆਪਾਂ ਇਹਨੂੰ ਟੈਂਪਰੇਚਰ ਦੀ ਡਿਮਾਂਡ ਘਟਾ ਦਿੰਦੇ ਹਾਂ।
1 ਕਿਲੋ ਵਾਟ ਖਾ ਰਿਹਾ ਹੈ ਇਹ।
ਹੁਣ ਮੈਂ ਤੁਹਾਡੇ ਠੰਡ 'ਚ ਆਇਆ ਕਰਕੇ 24 ਦੀ ਡਿਮਾਂਡ ਕੀਤੀ ਹੋਈ ਹੈ ਵੀ ਬਸ ਆਪਾਂ 2 ਮਿੰਟ ਦਾ ਟਾਈਮ ਦਿਓ, 2 ਮਿੰਟ ਦੇ ਵਿੱਚ ਇਹ ਤੁਹਾਨੂੰ ਦੱਸ ਦੂ ਵੀ ਇਹਦੀ ਜਿਹੜੀ ਡਿਮਾਂਡ ਹੈ ਕਿੰਨੇ ਤੇ ਆ ਗਈ।
ਬਿਲਕੁਲ, ਹਾਂ, ਅੱਛਾ, ਬਿਲਕੁਲ। ਇਹ ਫਿਰ ਜਿਵੇਂ ਹੁਣ ਇੱਕ ਗੱਲ ਇਹਦੇ ਵਿੱਚ ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗਾ, ਜਦੋਂ AC ਚੱਲਦਾ ਹੈ, ਕੰਪਰੈਸਰ ਔਨ ਹੁੰਦਾ ਹੈ, ਇਹ 'ਚ ਵੀ ਕੰਪਰੈਸਰ ਔਨ ਹੋਊਗਾ?
ਹਾਂ, ਕੰਪਰੈਸ਼ਰ ਹੀ ਤਾਂ ਕੰਮ ਕਰਦਾ ਹੈ ਨਾ, ਬਿਨਾਂ ਕੰਪਰੈਸ਼ਰ ਤੋਂ ਤਾਂ AC ਕੰਮ ਹੀ ਨਹੀਂ ਕਰਦਾ।
ਫਿਰ ਇਹਦੇ ਵਿੱਚ ਜਿਹੜੀ ਬਿਜਲੀ ਉਹ ਜਿਹੜੀ ਖਪਤ ਹੈ, ਉਹ ਖਪਤ ਜਿਹੜੀ ਜ਼ਿਆਦਾ ਹੋ ਰਹੀ ਹੈ ਜਾਂ ਘੱਟ ਹੁੰਦੀ ਹੈ ਜਾਂ ਉਸ ਦੇ ਮੁਕਾਬਲੇ ਹੀ ਹੁੰਦੀ ਆ?
ਖਪਤ ਹੈ। ਹਾਂ, ਨਹੀਂ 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 ਨਹੀਂ, ਹੀਟਰਾਂ ਦੇ ਮੁਕਾਬਲੇ ਘੱਟ ਹੈ,
ਹੀਟਰਾਂ ਦੇ ਮੁਕਾਬਲੇ ਘੱਟ ਹੈ।
ਹੀਟਰਾਂ ਦੇ ਮੁਕਾਬਲੇ ਬਹੁਤ ਘੱਟ ਹੈ।
ਹੁਣ ਜਿਵੇਂ ਇਹ 1 ਕਿਲੋ ਵਾਟ ਉੱਥੇ ਲਿਖ ਕੇ ਆ ਰਹੇ ਸੀ, ਜੇ ਆਪਾਂ ਕੋਈ ਬਲੋਰ ਲੈਂਦੇ ਆ, ਹਾਂ,
ਆ ਹੁਣ ਆ ਦੇਖੋ, ਮੈਂ ਡਿਮਾਂਡ ਘਟਾਈ ਹੈ, ਉਹਨੇ ਬੰਦ ਕਰਤਾ। ਉਹ ਕਹਿੰਦਾ ਵੀ ਨਹੀਂ, ਕਿਉਂਕਿ ਮੈਂ 20 ਤੇ ਆ ਦੇਖੋ ਦਰਸ਼ਕਾਂ ਨੂੰ ਦਿਖਾ ਦਾਂ, ਮੈਂ 21 ਤੇ ਸੈੱਟ ਕੀਤਾ ਸੀ ਤੇ ਨਾਲ ਹੀ ਦਿਖਾਇਓ ਟਾਈਮ ਪੀਸ ਦੇ ਹੇਠਾਂ ਲੱਗਿਆ 20 ਡਿਗਰੀ ਟੈਂਪਰੇਚਰ ਆਇਆ ਹੋਇਆ ਕਮਰੇ ਦਾ।
ਹਾਂ, ਉੱਥੇ 20 ਡਿਗਰੀ ਆਇਆ ਹੋਇਆ ਟੈਂਪਰੇਚਰ
ਇਹਨੇ ਕਿਹਾ ਵੀ ਇਹ ਪੂਰਾ ਟੈਂਪਰੇਚਰ ਜਿੰਨਾ ਹੈਗਾ ਠੀਕ ਹੈ,
ਕਿ ਠੀਕ ਆ, ਉਹਨੇ ਤਾਂ ਹੀ ਉੱਥੇ ਕੱਟ ਕਰਤਾ ਕਿ ਹੁਣ ਓਕੇ ਆ, ਜਿੰਨਾ ਟੈਂਪਰੇਚਰ ਰਿਕੁਆਇਰਮੈਂਟ ਆ ਉਨੀ ਮੈਂ ਪੂਰੀ ਕਰਤੀ ਆ।
ਇਹਨੇ ਬੰਦ। ਜੇ ਹੁਣ ਆਪਾਂ ਇਹਨੂੰ ਵਧਾ ਦਾਂਗੇ ਵੀ ਸਾਨੂੰ 22 ਟੈਂਪਰੇਚਰ ਚਾਹੀਦਾ, ਤਾਂ ਇਹਨੇ ਕੰਮ ਕਰ ਦੇਣਾ।
ਹੁਣ
ਜੇ ਆਪਾਂ ਬਾਹਰ ਮੰਨੋ ਹੈਗਾ 10, ਆਪਾਂ ਇਹਦੇ ਕਰ ਦੋ 5, ਠੀਕ ਹੈ ਨਾ, ਬਾਹਰਲਾ 5 ਕਰ, ਤਾਂ ਇਹਨੇ ਨਾਲ ਨਾਲ ਪੁੱਠਾ ਹੋ ਜਾਣਾ, ਫਿਰ ਅੰਦਰ ਠੰਡੀ ਹਵਾ ਆਉਣੀ ਸ਼ੁਰੂ ਹੋ ਜਾਣੀ ਹੈ, ਫਿਰ ਬਰਫ਼ ਜਮਾ ਲੈ।
ਹਾਂ, 5 ਕਰ ਦੋ, ਹਾਂ, ਪਰ ਇਹ ਤਾਂ 16 ਤੋਂ ਥੱਲੇ ਨਹੀਂ ਜਾਊਗਾ।
ਅਲੱਗ ਗੱਲ ਹੈ, ਮਸ਼ੀਨ ਦੀ ਵਰਕਿੰਗ ਸਮਝੋ, ਵਰਕਿੰਗ ਸਮਝੋ।
ਉਹ ਅਲੱਗ ਗੱਲ ਆ, ਹਾਂ, ਉਹ ਵਰਕਿੰਗ ਦੇ ਹਿਸਾਬ ਨਾਲ ਹੈ। ਹੂੰ
ਚਲੋ ਮੰਨ ਲਿਆ ਹੁਣ ਆਪਾਂ ਇੱਥੇ 20 ਹੈ, ਇਹਨੂੰ ਆਪਾਂ ਹੁਣ 16 ਦੇ ਕਰ ਦਿੰਦੇ, 16 ਤਾਂ ਹੋਊ, ਇਹਨੇ ਨਾਲ ਹੀ ਠੰਡੀ ਹਵਾ ਮਾਰਨੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਇਹਦੇ ਮੁਤਾਬਕ ਇੱਥੇ 16 ਕਰਨਾ ਹੈ।
ਹੂੰ ਹੂੰ
ਇਹ ਜਿਵੇਂ ਮਰਜ਼ੀ ਕਰੇ, ਇਹਨੂੰ ਤੱਤੀ ਕਰੇ, ਠੰਡੀ ਕਰੇ, ਜੋ ਮਰਜ਼ੀ ਕਰੇ।
ਓਕੇ, ਜਾਣੀ ਇਹਨੇ ਰੂਮ ਦਾ ਟੈਂਪਰੇਚਰ 16 ਕਰਨਾ।
ਦੇਖੋ, ਕਾਰਨ ਇਹ ਹੈ ਵੀ ਸਾਡੀ ਜਿਹੜੀ ਪਬਲਿਕ ਹੈ, ਇਹਨਾਂ ਚੀਜ਼ਾਂ ਬਾਰੇ ਬਹੁਤ ਜ਼ਿਆਦਾ ਪਤਾ ਨਹੀਂ ਹੈ। ਜਿਹੇ ਜਿਹੀ ਮਾਰਕੀਟ 'ਚੋਂ ਮਿਲਦੀ ਹੈ ਚੱਕ ਲੈਂਦੇ ਨੇ। ਹੁਣ ਮੇਰੇ ਕੋਲੇ ਤਾਂ ਜਦ ਵੀ ਲੋਕਾਂ ਦੇ ਫੋਨ ਆਉਂਦੇ ਨੇ, ਇੱਕੋ ਕਹਿੰਦੇ ਵੀ ਕਿਹੜੇ ਬ੍ਰਾਂਡ ਦਾ ਲਈਏ। ਉਹ ਭਰਾਵੋ, ਮੈਨੂੰ ਬ੍ਰਾਂਡ ਦਾ ਪੁੱਛਿਆ ਕਰੋ, ਮੈਂ ਟੈਕਨੋਲੋਜੀ ਦੇ ਦੀਵਾਨੇ ਆ। ਮੇਰੇ ਕੋਲ ਤਾਂ ਇੱਥੇ 3-4 ਬ੍ਰਾਂਡ ਲੱਗੇ ਹੋਏ ਨੇ, ਸਾਰੇ ਇੱਕੋ ਜਿਹੇ ਚੱਲਦੇ ਨੇ, ਕੋਈ ਬੜਾ ਫਰਕ ਨਹੀਂ ਹੈਗਾ।
ਹੁਣ ਇਹਦੇ ਵਿੱਚ ਨਾ ਇੱਕ ਸਵਾਲ, ਇੱਕ ਮੇਰਾ ਨਾ ਸਵਾਲ ਮਨ ਚ ਆ ਗਿਆ, ਜਿਹੜੀ ਟੈਕਨੋਲੋਜੀ, ਚਲੋ ਆਪਾਂ ਕਿਸੇ ਬ੍ਰਾਂਡ ਨੂੰ, ਕਿਸੇ ਕੰਪਨੀ ਨੂੰ, ਉਹਨੂੰ ਆਪਾਂ ਪ੍ਰਮੋਟ ਨਹੀਂ ਕਰ ਰਹੇ ਜਾਂ ਕਿਸੇ ਟਾਰਗੇਟ ਨਹੀਂ ਕਰ ਰਹੇ,
ਗੱਲ ਟੈਕਨੋਲੋਜੀ ਦੀ ਹੈ। ਹਾਂਜੀ, ਨਹੀਂ ਪ੍ਰਮੋਸ਼ਨ ਦਾ ਮਸਲਾ ਹੀ ਨਹੀਂ, ਤਕਨੀਕ ਸਾਰਿਆਂ ਨੇ ਇਕੁਅਲ ਬਣਾਈ ਹੋਈ ਹੈ ਨਾ।
ਤਕਨੀਕ ਦੇ ਹਿਸਾਬ ਨਾਲ ਜਿਹੜਾ AC ਜਾਂ ਏਅਰ ਕੰਡੀਸ਼ਨ ਤੁਸੀਂ ਕਹਿ ਰਹੇ ਹੋ, ਵਾਤਾਨੁਕੂਲਿਤ ਕਹਿ ਰਹੇ ਹਾਂ ਆਪਾਂ, ਉਹ ਕਿਹੜੇ ਪੈਸਿਆਂ 'ਚ ਦੱਸ ਦੋ ਕਿ ਬਈ ਇੰਨੇ ਕੁ ਪੈਸੇ ਦੀ ਆਉਂਦੀ ਹੈ ਇਹ ਟੈਕਨੋਲੋਜੀ।
ਹਾਂਜੀ, ਇਹ ਮੇਰੇ ਜਿੱਥੋਂ ਤੱਕ ਦੇਖੋ ਮੇਰਾ ਅੰਦਾਜ਼ਾ, ਮੈਂ ਤਾਂ ਇੱਕ ਛੋਟੇ ਵੀਰ ਗੱਲ ਵੀ ਸਾਦਾ ਵਰਗੀ ਜ਼ਿੰਦਗੀ ਹੈ, ਮੈਨੂੰ ਇਹਨਾਂ ਦੇ ਪੈਸਿਆਂ ਦਾ ਵੀ ਨਹੀਂ ਪਤਾ, ਪਰ ਅੰਦਾਜ਼ਾ ਪਤਾ ਵੀ 3-4 ਹਜ਼ਾਰ ਦਾ ਹੀ ਫਰਕ ਹੈ
ਆਮ ਏਸੀਆਂ ਦੇ ਨਾਲੋਂ।
ਆਮ ਏਸੀ ਨਾਲ, ਇੰਨਾ ਕੀ ਫਰਕ ਹੁੰਦਾ ਹੈ।
ਬੜਾ ਫਰਕ ਨਹੀਂ ਹੁੰਦਾ ਇਹਦਾ।
ਇਹਦੇ ਵਿੱਚ ਜਿਵੇਂ ਹਾਂ
ਪਰ ਮੈਂ ਇੱਕ ਗੱਲ ਦਰਸ਼ਕਾਂ ਨੂੰ ਹੋਰ ਦੱਸਦਾ ਵੀ ਜਦੋਂ ਇਹ ਕੂਲਿੰਗ ਮੋਡ ਤੇ ਚੱਲਦਾ ਆ, ਹੌਟ ਮੋਡ ਤੇ, ਇਹਦੀ ਸਰਵਿਸ ਬਹੁਤ ਤੇਜ਼ੀ ਨਾਲ ਕਰਾਇਓ। ਅਸੀਂ 15-20 ਦਿਨ ਤੋਂ ਬਾਅਦ ਇਹਨੂੰ ਸਫਾਈ ਕਰਦੇ ਹਾਂ। ਕਾਰਨ ਕੀ ਹੁੰਦਾ ਵੀ ਇੱਥੋਂ ਜਦੋਂ ਹੁਣ ਇੱਥੇ ਦੀ ਗਰਮੀ ਕੱਢ ਕੇ ਇਹ ਠੰਡ ਕੱਢ ਕੇ ਬਾਹਰ ਲੈ ਕੇ ਜਾ ਰਿਹਾ, ਤਾਂ ਬਾਹਰਲੀਆਂ ਜਾਲੀਆਂ ਤੇ ਪਾਣੀ ਤੇ ਬਰਫ਼ ਜੰਮ ਰਹੀ ਹੈ, ਉੱਤੋਂ ਬਾਹਰਲੇ ਇਨਵਾਇਰਨਮੈਂਟ ਦੇ ਵਿੱਚ ਮਿੱਟੀ ਘੱਟਾ ਬਹੁਤ ਹੁੰਦਾ ਤੇ ਬੜਾ ਛੇਤੀ ਜਾਲੀਆਂ ਚੋਕ ਹੋ ਜਾਂਦੀਆਂ ਨੇ।
ਹਾਂ, ਉਹ ਜਾਲੀਆਂ ਬੰਦ ਹੁੰਦੀਆਂ ਨੇ, ਫਿਰ ਇਹ ਲੋਡ ਲੈ ਲਾ ਜਾਂਦਾ।
ਹਾਂ, ਲੋੜ ਇਹਨੇ ਤਾਂ ਕੀ ਲੋਡ ਲੈਣਾ, ਬਿਜਲੀ ਫੁੱਕੂ ਸਾਡੀ, ਇਹ ਤੋਂ ਕੰਮ ਨਹੀਂ ਹੋਣਾ।
ਹੂੰ, ਬਿਲਕੁਲ,
ਮਸਲਾ ਇਹ ਹੈ ਵੀ ਇਹ ਗੱਲ ਦਾ ਗੌਰ ਰੱਖੋ ਵੀ ਇਹਦੀ ਸਫਾਈ, ਹਾਂ, ਟਾਈਮ ਤੋਂ ਟਾਈਮ ਇਹਦੀ ਸਫਾਈ ਕਰੀ ਜਾਓ।
ਕਿ ਸਫਾਈ ਦਾ ਧਿਆਨ ਰੱਖਿਆ ਜਾਵੇ। ਹਾਂ,
ਤਾਂ ਪਹਿਲੀ ਗੱਲ, ਇਹ ਮਾੜੀਆਂ ਗੈਸਾਂ ਅੰਦਰ ਵੜਨ ਨਹੀਂ ਦਿੰਦਾ।
ਅੱਛਾ, ਸਭ ਤੋਂ ਇਹ ਆ, ਹਾਂ, ਹੀਟਰ ਹੈ ਨਹੀਂ।
ਹੀਟਰ ਹੈ ਨਹੀਂ ਨਾ, ਲਾਲ ਤਾਂ ਹੁੰਦਾ ਨਹੀਂ ਹੈ, ਅੱਗ ਮੱਚਦੀ ਨਹੀਂ ਹੈ।
ਹੂੰ
ਹੁਣ ਜਿਹੜੇ ਅੱਜ ਕੱਲ੍ਹ ਹਾਦਸੇ ਹੋ ਰਹੇ ਨੇ ਵੀ ਅੰਗੀਠੀ ਘਰ ਚਲਾਈ ਤੀ, ਇੰਨੇ ਜਾਣੇ ਮਰ ਗਏ, ਉਹ ਗੈਸਾਂ ਦੀ ਮਿਹਰਬਾਨੀ ਹੈ ਨਾ। ਅੱਗ ਚਲਾਵਾਂਗੇ ਤਾਂ ਗੈਸ ਹੋਊਗੀ। ਤੁਸੀਂ ਇੱਕ ਗੱਲ ਦੇਖੋ, ਹੁਣ ਕਈ ਦਰਸ਼ਕ ਕਹਿਣਗੇ ਵੀ ਨਹੀਂ ਇਹ ਤਾਂ ਨਹੀਂ ਹੁੰਦਾ। AC coach ਕਿੱਡਾ ਵੱਡਾ ਹੁੰਦਾ ਟ੍ਰੇਨ ਦਾ, 75 ਸੀਟਾਂ ਹੁੰਦੀਆਂ ਨੇ, ਠੀਕ ਹੈ ਨਾ, ਬਿਲਕੁਲ ਬੰਦ ਹੁੰਦਾ ਔਰ ਲਗਾਤਾਰ ਚੱਲਦਾ, 5-5 ਦਿਨ ਦਾ ਤਾਂ ਰਨ ਹੈ ਟ੍ਰੇਨਾਂ ਦਾ,
ਹੂੰ 75 ਸੀਟਾਂ ਹੁੰਦੀਆਂ ਨੇ। ਹੂੰ,
ਕਿੰਨੇ ਕਿੰਨੇ ਘੰਟੇ ਲਗਾਤਾਰ ਚੱਲਦੀ ਹੈ।
ਤੁਹਾਡੇ ਹਿਸਾਬ ਨਾਲ ਇੱਕ ਕਮਰੇ ਦੇ ਵਿੱਚ ਕਿਹੜਾ AC, ਕਿਹੜਾ ਆਪਾਂ ਹੀਟਰ, ਜੇ ਜਿਵੇਂ ਹੀਟਰ ਜਿਹੜੇ ਲੋਕ ਵਰਤਦੇ ਨੇ ਤਾਂ ਉਹਨਾਂ ਨੂੰ ਜਿਵੇਂ ਕਈ, ਕਿਉਂਕਿ ਆਮ ਜਿਵੇਂ ਜਮੀ ਆਮ ਸਵਾਲ ਕਹਾਂ ਤੇ ਰਜਾਈ ਲਈ ਤੇ ਰਜਾਈ ਦੇ ਅੰਦਰ ਨੂੰ ਕਰਕੇ ਹੀਟਰ ਨੂੰ ਬਾਲ ਲਿਆ, ਬਲੋਰ ਹੀਟਰ ਨੂੰ।
ਹਾਂਜੀ, ਨਾ ਨਾ ਨਾ, ਬਹੁਤ ਮਾੜਾ ਕੰਮ ਹੈ, ਬਹੁਤ ਗਲਤ ਹੈ।
ਇੱਕ ਹੁੰਦਾ ਕਿ ਮੈਂ ਬੈੱਡ ਤੇ ਬੈਠਾ, ਬੈੱਡ ਦੇ ਬਿਲਕੁਲ ਨਾਲ ਮੇਰੇ ਉਹ ਲੱਗਿਆ ਹੋਇਆ ਟੇਬਲ, ਮੈਂ ਟੇਬਲ ਦੇ ਉੱਤੇ ਰੱਖਿਆ ਹੋਇਆ ਹੀਟਰ ਨੂੰ,
ਹੀਟਰ ਠੀਕ ਨਹੀਂ ਹੈ ਨਾ, ਬਿਲਕੁਲ ਗਲਤ ਹੈ।
ਜਮੀ ਗਲਤ ਹੈ।
ਹੀਟਰ ਜਾਂ ਅੰਗੀਠੀ ਇੱਕੋ ਜਿਹੇ ਹੁੰਦੇ ਨੇ, ਬੜਾ ਫਰਕ ਨਹੀਂ ਹੁੰਦਾ ਇਹਨਾਂ ਦਾ। ਅੰਗੀਠੀ ਤਾਂ ਬਹੁਤ ਤੇਜ਼ੀ ਨਾਲ ਖੈਰ ਗੈਸਾਂ ਦਿੰਦੀ ਹੈ, ਹੀਟਰ ਹੌਲੀ ਕਰਦਾ, ਆਕਸੀਜਨ ਦੀ ਸ਼ਾਰਟੇਜ ਹੁੰਦੀ ਹੈ, ਏਅਰ ਕੰਡੀਸ਼ਨਿੰਗ ਨਾਲ ਨਹੀਂ ਹੁੰਦੀ।
ਹੂੰ
ਅਸੀਂ ਏਅਰ ਕੰਡੀਸ਼ਨ ਕਮਰੇ 'ਚ ਮੈਂ ਤਾਂ ਦੇਖੋ ਘੱਟੋ ਘੱਟ ਤਾਂ ਲੈ, ਮੈਂ ਪਹਿਲਾਂ ਕਿਹਾ ਵੀ ਕੋਈ ਉਮਰ ਦਾ ਮੋੜ ਹੈ ਵੀ ਕਮਰਾ ਸਾਰੇ ਹੀ ਨਿੱਘਾ ਪਿਆ ਹੁੰਦਾ, ਸਿਰ ਤੋਂ ਕੱਪੜਾ ਲਹਿ ਗਿਆ, ਪੈਰ ਤੋਂ ਲਹਿ ਗਿਆ, ਨਹੀਂ ਛਿੱਕਾਂ ਦੇ ਤੇਰੇ ਲੈ ਤੇਰੇ ਲਈ ਫਿਰ ਇਹ ਹੁੰਦਾ ਤੇ ਹੁਣ ਚਲੋ ਉਹਦੇ ਨਾਲ ਸ਼ਾਂਤੀ ਰਹਿੰਦੀ ਹੈ ਤੇ ਬਿਜਲੀ ਹੀਟਰ ਨਾਲੋਂ ਘੱਟ ਚੱਲ ਰਹੀ ਹੈ। ਇਹ ਮਤਲਬ ਟੈਕਨੋਲੋਜੀ ਨੂੰ ਸਮਝੋ, ਚੀਜ਼ ਲੈਣੇ ਬੈਠੇ ਹੋ ਸਹੀ ਲੈ ਲਿਓ।
ਹੂੰ
ਆਹ ਦੇਖੋ, ਮੈਂ ਦਰਸ਼ਕਾਂ ਨੂੰ ਕਹੂੰਗੀ, ਮੈਂ ਹੁਣ ਇੱਥੇ ਟੈਂਪਰੇਚਰ 22 ਦੀ ਡਿਮਾਂਡ ਕੀਤੀ ਹੈ, ਉਧਰ ਹੈਗਾ 20, ਇਹਨੇ ਨਾਲ ਦੀ ਨਾਲ 700 ਵਾਟ ਤੇ ਆ ਗਿਆ ਇਹ।
ਹੂੰ ਅੱਛਾ, ਉਹ ਜਿਹਦੀ ਉਧਰੋਂ ਕੰਪਰੈਸਰ ਔਨ ਹੋ ਗਿਆ।
ਹਾਂ ਹਾਂ ਬਿਲਕੁਲ। ਆਹ ਦੇਖੋ, ਹੁਣ ਜਿਹੜੀ ਹਰੇ ਰੰਗ 'ਤੇ ਰੀਡਿੰਗ ਚੱਲ ਰਹੀ ਹੈ 700, 800, ਮਤਲਬ ਇਹ ਕਈ ਵਾਰੀ 500 ਤੇ ਵੀ ਆ ਜਾਊਗਾ, 500 ਤੇ ਵੀ ਆ ਜਾਊਗਾ।
ਹਾਂ, 500 ਤੇ ਵੀ ਆ ਜਾਂਦਾ।
ਜਦੋਂ ਲਗਾਤਾਰ ਚੱਲੂ ਇਹ 500, ਬਸ ਇੰਨੇ ਕੁ ਦੀ ਚੱਲਦਾ ਹੁੰਦਾ।
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਇਹ ਰਹਿੰਦਾ ਆ ਕਿ ਜਿਹੜਾ ਰੋਡ ਵਾਲਾ ਹੀਟਰ ਹੈ, ਰੋਡ ਵਾਲਾ ਹੀਟਰ ਆ, ਉਹ ਬਲੋਰ ਵਾਲੇ ਹੀਟਰ ਨਾਲੋਂ ਘੱਟ ਖਤਰਨਾਕ ਹੈ।
ਹਾਂਜੀ, ਨਹੀਂ, ਕੋਈ ਘੱਟ ਖਤਰਨਾਕ ਨਹੀਂ।
ਕੋਈ ਘੱਟ ਖਤਰਨਾਕ, ਕਿਉਂ ਕਹਿੰਦੇ ਕਿ ਜਿਹੜਾ ਬਲੋਰ ਵਾਲਾ ਹੀਟਰ ਹੈ ਉਹ ਜਿਵੇਂ ਤੁਸੀਂ ਦੱਸਿਆ ਕਿ ਉਹ ਹੋਰ ਤਰ੍ਹਾਂ ਦੀਆਂ ਗੈਸਾਂ ਬਣਾਉਣੀਆਂ, ਕਿ ਜਿਹੜਾ ਰੋਡ ਵਾਲਾ ਹੀਟਰ ਹੁੰਦਾ ਉਹਨੇ ਤਾਂ ਜਸਟ ਹੀਟ ਭੇਜਣੀ ਓ ਆ, ਉਹਨੇ ਕਿਤੋਂ।
ਨਹੀਂ ਨਹੀਂ ਨਹੀਂ, ਹੀਟ ਤਾਂ ਦੇਖੋ, ਜਿਹੜੀ ਚੀਜ਼ ਲਾਲ ਹੋ ਰਹੀ ਹੈ, ਗੱਲ ਧਿਆਨ ਦਿਓ, ਲਾਲ ਹੋ ਰਹੀ ਹੈ, ਉਹ ਅੱਗ ਦੀ ਫਾਰਮ 'ਚ ਆ ਰਹੀ ਹੈ, ਉਹ ਗੈਸਾਂ ਨੂੰ ਪ੍ਰੋਬਲਮ ਕ੍ਰੀਏਟ।
ਹਾਂ, ਉਹ ਖਤਮ ਕਰ ਰਹੀ ਹੈ, ਆਕਸੀਜਨ ਕਿਤੇ ਨਾ ਕਿਤੇ ਖਤਮ ਕਰ ਰਹੀ ਹੈ।
ਇੱਕ ਹੀਟਰ ਹੋਰ ਆਉਂਦਾ, ਰੂਮ ਹੀਟਰ, ਉਹਦੇ ਵਿੱਚ ਤੇਲ ਹੁੰਦਾ। ਉਹ ਜਿਵੇਂ ਜਿਹੋ ਜਿਹਾ ਟਰਾਂਸਫਾਰਮਰ ਹੁੰਦਾ ਨਾ, ਹਾਂ, ਉਹ ਹਲੇ ਸੇਫ ਹੈ।
ਹਾਂ, ਉਹ ਜਿਹਾ ਹੀਟਰ, ਹਾਂ, ਉਹ ਸੇਫ ਹੈ।
ਉਹਦੇ ਵਿੱਚ ਲਾਲ ਨੇ, ਉਹ ਮਤਲਬ ਗੈਸ ਨਹੀਂ ਹੈ,
ਓਕੇ, ਹਾਂ,
ਉਹ ਗੈਸ ਨਹੀਂ ਹੈ। ਪਰ ਉਹਦੇ ਵੀ ਕੀ ਸਮੱਸਿਆ, ਉਹਦੇ ਵਿੱਚ ਹਵਾ ਦਾ ਸਰਕੂਲੇਸ਼ਨ ਬਲੋਰ ਨਾਲ ਨਹੀਂ ਹੁੰਦਾ, ਉਹ ਵੈਸੇ ਹੀ ਪਿਆ ਹੁੰਦਾ ਖੂੰਜੇ 'ਚ। ਹੁਣ ਉਹਦੇ ਨੇੜਾ ਤੇੜਾ ਤੱਤਾ ਹੋ ਗਿਆ, ਅੱਗੇ ਹੋਰ ਠੰਡਾ, ਹੋਰ ਠੰਡਾ, ਹੋਰ ਠੰਡਾ। ਜਿਵੇਂ ਹੁਣ ਇਹ ਬਲੋਰ ਚੱਲ ਰਿਹਾ, ਇਹ ਸਾਰੇ ਕਮਰੇ 'ਚ ਘੁਮਾ ਦਿੰਦਾ।
ਠੀਕ ਹੈ ਦਰਸ਼ਕੋ, ਗੱਲ ਇਦਾਂ ਹੈ ਕਿ ਹੁਣ ਦੇਖੋ ਅਸੀਂ ਕਿਸੇ ਬ੍ਰਾਂਡ ਨੂੰ ਨਹੀਂ ਕਹਿ ਸਕਦੇ, ਅਸੀਂ ਟੈਕਨੋਲੋਜੀ ਨੂੰ ਕਹਿ ਸਕਦੇ ਹਾਂ ਕਿ ਟੈਕਨੋਲੋਜੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਵਰਤੋ ਕਿ ਜਿਹੜੀ ਤੁਹਾਨੂੰ ਠੰਡਾ ਤੇ ਗਰਮੀਆਂ ਦੇ ਵਿੱਚ ਦੋਨਾਂ ਦੇ ਵਿੱਚ ਕੰਮ ਆਵੇ।
ਹਰ ਬ੍ਰਾਂਡ ਦੇ ਵਿੱਚ ਇਹ ਆਉਂਦੇ ਨੇ, ਤੁਸੀਂ ਮੰਗੋ ਵੀ ਸਾਨੂੰ ਹੌਟ ਐਂਡ ਕੂਲ ਵਾਲਾ ਚਾਹੀਦਾ ਜੀ।
ਹੌਟ ਐਂਡ ਕੂਲ ਵਾਲਾ ਚਾਹੀਦਾ, 3-4 ਹਜ਼ਾਰ ਦਾ ਫਰਕ ਪੈਂਦਾ।
ਮੈਂ ਸਮਝਦਾ ਵੀ ਜਿੱਥੇ ਕੋਈ ਬਜ਼ੁਰਗ ਨੇ, ਬਿਮਾਰ ਨੇ, ਜਿਹੜੇ ਨਾ ਠੰਡ ਜ਼ਿਆਦਾ ਝੱਲ ਸਕਦੇ ਨੇ, ਉਹਨਾਂ ਵਾਸਤੇ ਤਾਂ ਇਹ ਬਹੁਤ ਹੀ ਬਿਹਤਰ ਹੈ, ਕਿਉਂ ਕਮਰਾ ਪੂਰੇ ਦਾ ਪੂਰਾ ਨਾਰਮਲ ਟੈਂਪਰੇਚਰ ਤੇ ਰਹਿ।
ਨਾਰਮਲ ਟੈਂਪਰੇਚਰ ਤੇ ਰਹਿਣਾ, ਬਿਲਕੁਲ ਇਹੀ ਗੱਲ ਦਾ ਧਿਆਨ ਰੱਖੋ, ਕਿਉਂਕਿ ਦੇਖੋ ਪੈਸੇ ਜੇ ਤੁਸੀਂ ਆਪਾਂ ਖਰਚਦੇ ਹਾਂ ਤਾਂ ਆਪਾਂ ਐਂ ਨਾ ਦੇਖੀ ਜਾਵੇ ਕਿ ਹੁਣ ਕਿ ਇੱਕ ਸਾਈਡ ਨੂੰ ਹੀ ਖਰਚ ਲੈ ਕੇ ਚਲੋ ਗਰਮੀਆਂ ਦੇ ਵਿੱਚ AC ਲਾ ਲਿਆ ਤਾਂ ਚਲੋ ਉਹ ਤੋਂ ਬਾਅਦ ਮੌਜਾਂ ਹੀ ਮੌਜਾਂ, ਫਿਰ ਲਾ ਕੇ ਕੱਪੜਾ ਉਹਨੂੰ ਰੱਖ ਦਿੰਦੇ ਹਾਂ ਕਿ ਕੋਈ ਨਹੀਂ 6 ਮਹੀਨੇ ਬਾਅਦ ਦੇਖਾਂਗੇ। ਜੇ ਜਿਵੇਂ ਤੁਸੀਂ ਦੱਸੋ, ਮੈਂ ਨਾਮ ਨਹੀਂ ਲੈ ਰਿਹਾ, ਕੈਮਰਾ ਵੀ ਉੱਪਰ ਉੱਪਰ ਨੂੰ ਗਿਆ ਆ, ਤੁਸੀਂ ਜਦੋਂ ਬਾਡੀ ਦੇਖੀ ਆ ਉਹਦੇ ਉੱਤੇ ਤੁਸੀਂ ਨਾਮ ਵੀ ਪੜ੍ਹ ਲਿਆ ਹੋਊਗਾ, ਤੁਸੀਂ ਬਹੁਤ ਸਮਝਦਾਰ ਹੋ। ਜਿਨ੍ਹਾਂ ਦੇ ਘਰਾਂ ਦੇ ਵਿੱਚ ਇਸ ਕੰਪਨੀ ਦਾ AC ਲੱਗਿਆ ਹੋਇਆ ਉਹ ਜ਼ਰੂਰ ਆਪਣੇ ਕਿਸੇ ਟੈਕਨੀਸ਼ੀਅਨ ਨਾਲ ਸਲਾਹ ਕਰਕੇ ਇਦਾਂ ਦੀ ਟੈਕਨੋਲੋਜੀ ਕਰ ਸਕਦੇ ਆ ਇਹ।
ਨਹੀਂ, ਇੱਕ ਗੱਲ ਮੈਂ, ਹਾਂ, ਨਹੀਂ ਨਹੀਂ, ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਦੇ ਇਹ AC ਡੈਕਨ ਦਾ ਲੱਗਿਆ, ਇੱਥੇ ਮੇਰੇ LG ਦੇ ਵੀ ਲੱਗੇ ਹੋਏ ਨੇ, ਗੋਦਰੇਜ ਦੇ ਵੀ ਲੱਗੇ ਹੋਏ ਨੇ। ਪਰੰਤੂ ਇੱਕ ਗੱਲ ਕਲੀਅਰ ਹੈ ਵੀ ਜਿਹੜੇ ਸਿੰਗਲ ਹੈਗਾ ਬਿਨਾਂ ਹੌਟ ਐਂਡ ਕੂਲ, ਇਹ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ। ਇਹ ਨਹੀਂ ਹੈ ਵੀ ਇਹ ਕੰਪਨੀ ਹਰੇਕ ਦੇ ਚ ਫੀਚਰ ਹੋਊਗਾ। ਫੀਚਰ ਮੰਗੋਗੇ ਵੀ ਹੌਟ ਐਂਡ ਕੂਲ।
ਫਿਰ ਇਹ ਹੁਣ ਸਵਾਲ ਤਾਂ ਫਿਰ ਮੇਰਾ ਜਾਂਦੇ ਫਿਰ ਇੱਕ ਖੜਾ ਹੋ ਗਿਆ, ਹੁਣ ਇਹ ਕਿਵੇਂ ਪਤਾ ਲੱਗੂਗਾ ਕਿ ਸਾਡਾ AC ਜਿਹੜਾ ਅਸੀਂ ਲਿਆ ਆ?
ਹਾਂਜੀ, ਨਹੀਂ, ਉਹ ਤੁਹਾਨੂੰ ਦੱਸਣਗੇ ਬਕਾਇਦਾ, ਕੰਪਨੀ ਦੱਸੂ ਵੀ heat and hot and cool ਹੈ ਜੀ ਇਹ।
ਆਪਾਂ ਆਪ ਦੇਖ ਕੇ ਨਹੀਂ ਪਤਾ ਕਰ ਸਕਦੇ।
ਹਾਂ, ਦੇਖੋ, ਦੂਜੇ ਜਿਹੜੇ AC ਨੇ ਉਹ ਇਕੱਲੇ ਚਿਲਰ ਨੇ, ਉਹਦਾ ਠੰਡਾ ਠੰਡਾ ਕਰ ਦੇਣਗੇ, ਹੋਰ ਕੁਛ ਨਹੀਂ ਕਰਨਾ।
ਉਹ ਨਹੀਂ ਉਹ ਕਰਨਾ।
ਹਾਂ, ਜਿੰਨਾ ਟੈਂਪਰੇਚਰ ਮੰਗਿਆ ਲਿਆ ਕੇ ਖੜਾ ਦੇਣਗੇ। ਅਸਲ ਦੇ ਵਿੱਚ ਜਿਹੜੀ ਏਅਰ ਕੰਡੀਸ਼ਨਿੰਗ ਹੈ, ਉਹ ਹੈ ਮੌਕੇ ਦੇ ਮੁਤਾਬਕ ਹਵਾ ਦਾ ਬਦਲਾਅ।
ਬਿਲਕੁਲ ਗੱਲ ਇਹੀ ਆ ਜਾਂਦੀ ਹੈ। ਤੇ ਹਾਂਜੀ, ਹੁਣ ਤੁਹਾਡੇ ਮਨਾਂ ਦੇ ਵਿੱਚ ਸਵਾਲ ਬਹੁਤ ਜ਼ਿਆਦਾ ਨੇ ਤੇ ਤੁਸੀਂ ਜਾਣਦੇ ਹੋ ਜੈ ਸਿੰਘ ਕੱਕੜ ਵਾਲੇ ਇੱਕ ਐਸਾ ਨਾਮ ਹੈ ਜੋ ਬਹੁਤ ਵਧੀਆ ਜਾਣਕਾਰੀ ਦਿੰਦੇ ਨੇ। ਹੁਣ ਜੇ ਮੈਂ ਮੋਬਾਈਲ ਨੰਬਰ ਆਖਦਾ ਆ ਤਾਂ ਉਹਦੇ ਬਹੁਤ ਜ਼ਿਆਦਾ ਦਰਸ਼ਕ ਤਾਂ ਐਸੇ ਹੋਣਗੇ ਜਿਨ੍ਹਾਂ ਕੋਲ ਮੋਬਾਈਲ ਨੰਬਰ ਹੈਗਾ। ਇਸ ਵਕਤ ਮੈਂ ਪਿੰਡ ਕੱਕੜਵਾਲ ਦੇ ਵਿੱਚ ਆ, ਧੂਰੀ ਦੇ ਬੜਾ ਲਾਗੇ ਆ ਇਹ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ।
ਠੀਕ ਹੈ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ ਕਿ ਐਸੀ ਜਾਣਕਾਰੀ ਦਿੱਤੀ, ਸ਼ਾਇਦ ਮੈਂ ਆਪਣੀ ਨਜ਼ਰ ਦੇਖਾਂ ਤਾਂ ਮੈਂ ਤਾਂ ਇਸ ਜਾਣਕਾਰੀ ਤੋਂ ਵਾਂਝਾ ਸੀ। ਜਿੰਨੇ ਵੀ ਵਾਂਝੇ ਤੁਹਾਨੂੰ ਲੱਗਦੇ ਨੇ ਕਿ ਉਹਨਾਂ ਨੂੰ ਨਹੀਂ ਪਤਾ, ਤਾਂ ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਹਾਂ, ਤੁਸੀਂ ਜੇ ਆਪਣੇ ਘਰੇ AC ਲਾਇਆ ਆ ਤਾਂ ਉਸ ਦੀ ਵਰਤੋਂ ਇਕੱਲੀ ਠੰਡੀ ਹਵਾ ਵਾਸਤੇ ਨਹੀਂ, ਹੋਰ ਜਾਣਕਾਰੀ ਇਕੱਠੀ ਕਰਕੇ ਪਤਾ ਕਰੋ ਕਿ ਇਹ ਦੂਸਰੇ ਕੰਮ ਵਾਸਤੇ ਵੀ ਆਉਂਦਾ ਆ ਜਾਂ ਨਹੀਂ ਆਉਂਦਾ। ਅਸੀਂ ਕਿਸੇ ਵੀ ਨਿਖੇਧੀ ਨਹੀਂ ਕਰ ਰਹੇ, ਕਿਸੇ ਨੂੰ ਐਂ ਨਹੀਂ ਕਹਿ ਰਹੇ ਕਿ ਭਾਈ ਤੁਸੀਂ ਗਲਤ ਲਵਾ ਲਿਆ ਜਾਂ ਉਹ ਕੰਪਨੀ ਫਲਾਣਾ ਇੱਦਾਂ ਆ, ਉਹ ਉੱਦਾਂ ਆ, ਉਹ ਗਲਤ ਕਰ ਰਹੀ ਆ ਜਾਂ ਸਹੀ ਕਰ ਰਹੀ ਆ। ਕੰਜ਼ਿਊਮਰ ਦੀ ਆਪਣੀ ਚੁਆਇਸ ਹੁੰਦੀ ਹੈ, ਕਸਟਮਰ ਦੀ ਆਪਣੀ ਚੁਆਇਸ ਹੁੰਦੀ ਹੈ ਕਿ ਉਹ ਕਿੰਨੇ ਪੈਸੇ ਲਾ ਸਕਦਾ, ਕਿਉਂਕਿ ਬਜਟ ਜਿਹੜਾ ਆ ਉਹ ਸਾਰਿਆਂ ਵਾਸਤੇ ਇੱਕੋ ਜਿਹਾ ਨਹੀਂ ਹੁੰਦਾ, ਹਰੇਕ ਦੀ ਜੇਬ ਜਿਹੜੀ ਆ ਉਹ ਇਜਾਜ਼ਤ ਨਹੀਂ ਦਿੰਦੀ। ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦਿਓ ਇਜਾਜ਼ਤ, ਤੇ ਰਮਨ ਵੀ। ਧੰਨਵਾਦ।